ਰਵਿੰਦਰ, ਉਹ ਬਾਹਰਲੇ ਪਾਸੇ ਆ, ਮੇਨ ਤੇ ਆ ਜਾ ਯਾਰ।
ਸਮਾਨ ਤੇਰਾ ਬੇਟਾ? ਕੁਝ ਵੀ ਨਹੀਂ ਹੈਗਾ।
ਆ ਵੀ ਗਏ।
ਚਲੋ। ਆ ਜਾਓ ਕਰਾ ਜੀ, ਆ ਜਾਓ। ਚਲੋ, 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 ਕੋਈ ਧਿਆਨ ਨਾਲ, ਧਿਆਨ ਨਾਲ। ਹੈਂ? ਖੁੱਲ੍ਹਾ।
ਸਤਿ ਸ੍ਰੀ ਅਕਾਲ।
ਕੋਈ ਨਾ, ਕੋਈ ਨਾ ਜੀ, ਕੋਈ ਨਾ।
ਮਹੀਨਾ ਹੋਇਆ। ਮਹੀਨਾ ਹੋਇਆ। ਹਾਂਜੀ। ਤੇ ਉਹ ਕੈਂਪ ਵਗੈਰਾ, ਕੈਂਪ 'ਚ ਸੀ ਇਹ?
ਹਾਂਜੀ, 27 ਤਰੀਕ ਕੈਂਪ 'ਚ ਵੜੇ।
ਸੁਣਵਾਈ ਵਗੈਰਾ ਵੀ ਸ਼ੁਰੂ ਹੋਈ ਹੋਣੀ?
ਹਾਂਜੀ।
ਹਜੇ ਤੱਕ ਕੈਂਪ 'ਚ ਸੁਣਵਾਈ ਵੀ ਸ਼ੁਰੂ ਹੋਈ?
ਨਹੀਂ, ਉਹਨਾਂ ਨੇ ਕੁਛ ਨਹੀਂ ਪੁੱਛਿਆ।
ਆ ਸਰਵਣ ਇਹਨਾਂ ਨੂੰ ਭੇਜ ਦੀ, ਮੰਮੀ ਨੂੰ ਭੇਜ ਇਹਨਾਂ ਨੂੰ।
ਸਾਨੂੰ ਪਤਾ ਵੀ ਨਹੀਂ ਲੱਗਾ।
ਉੱਥੇ ਬਹਿ ਜਾਓ।
ਚਾੜਿਆ ਉਹਨਾਂ ਨੇ।
ਅੱਛਾ। ਤੇ ਕੈਂਪ 'ਚ ਹੋਰ ਵੀ ਸੀਗੇ ਬੰਦੇ?
ਹਾਂਜੀ, ਸਾਡੇ ਨਾਲ ਹੁਣ 104 ਬੰਦੇ ਆਏ ਨੇ, ਸੱਤ ਫੈਮਿਲੀ ਸੀ ਤੇ ਬਾਕੀ ਮੁੰਡੇ ਕੁੜੀ।
ਬਣਾ ਵੀ ਸਾਰੀ। ਤੇ ਜਦੋਂ ਤੁਸੀਂ ਕੈਂਪ 'ਚ ਸੀਗੇ, ਚਲੋ ਕੋਈ ਨਹੀਂ, ਦਿਲ ਨਾ ਹੌਲਾ ਕਰੋ, ਕੋਈ ਗੱਲ ਨਹੀਂ, ਦੁਬਾਰਾ।
ਕੋਈ ਨਾ, ਹੌਸਲਾ ਰੱਖੀਦਾ ਪੁੱਤ, ਤੈਨੂੰ ਜਿੱਦਾਂ ਮੈਂ
ਤੇ
ਨਹੀਂ, ਉਹਨਾਂ ਨੇ ਫੋਨ ਕੁਛ ਨਹੀਂ ਦਿੱਤਾ, ਫੋਨ ਵੀ ਸਾਡੇ ਘੜੇ ਪਏ ਤੱਕ ਸਾਰਾ ਕੰਨਾਂ ਚੋਂ ਸਭ ਕੁਝ ਲੁਹਾ ਕੇ ਰੱਖ ਲਿਆ ਸੀ, ਬਸ ਇੱਕ ਫੋਲ ਪੇਪਰ ਦਿੰਦੇ। ਬੱਚੇ ਨੇ ਕੇਸ ਫੇਲ ਹੋ ਗਿਆ, ਅਪੀਲ ਲਾਈ ਗਈ। ਹਾਂਜੀ।
ਬੱਚਾ ਉਹਦਾ 5 ਮਹੀਨੇ ਦਾ।
ਸਾਨੂੰ ਉਹਨਾਂ ਨੇ ਕੁਛ ਨਹੀਂ ਪੁੱਛਿਆ, ਜਦ ਪੁੱਛਦੇ ਕੁਛ ਨਹੀਂ ਹੋਏ, ਸਾਰਿਆਂ ਨੂੰ ਚੋਰੀ ਚਾੜ੍ਹਿਆ, ਪਤਾ ਹੀ ਨਹੀਂ ਲੱਗਾ। ਜਦੋਂ ਸਾਨੂੰ ਪਲੇਨ 'ਚ ਬਿਠਾਇਆ, ਆਰਮੀ ਵਾਲਾ ਪਲੇਨ ਸੀ, ਤੇ ਉੱਥੇ ਬੈਗ ਤੇ ਟੈਗ ਲੱਗੇ ਵੇਖੇ ਕਿ ਅੰਮ੍ਰਿਤਸਰ ਦੇ, ਫਿਰ ਸਾਨੂੰ ਪਤਾ ਕਿ ਸਾਨੂੰ ਡਿਪੋਰਟ ਕੀਤਾ ਤੇ ਡੈਪੂਟੇਸ਼ਨ ਲਾਤੀ 5 ਸਾਲ।
ਚਲੋ ਕੋਈ ਨਹੀਂ।
ਕੋਈ ਨਾ, ਹੌਸਲੇ ਨਾਲ ਹੀ ਆ ਬੇਟਾ ਸਾਰਾ ਕੁਝ ਇੱਦਾਂ ਦੇ।
ਉੱਥੇ ਹੁਣ ਗੱਲ ਇਹ ਆ ਵੀ ਨਵੀਂ ਨਵੀਂ ਸਰਕਾਰ ਬਣੀ ਹੈ, ਉਹਨਾਂ ਨੇ ਕੋਈ ਪੋਸਟ
ਲੋੜ ਹੀ ਨਹੀਂ ਧੱਕੇ ਖਾਣ ਦੀ।
ਹਾਂਜੀ, ਬਿਲਕੁਲ।
ਦੋ ਵਾਰੀ ਲੀਗਲ ਟਰਾਈ ਕੀਤਾ, ਕੈਨੇਡਾ ਦਾ ਵੀ ਕੀਤਾ, ਤਿੰਨ ਵਾਰ ਕੀਤਾ, ਲਾਸਟ ਚਾਂਸ ਆ ਚੁੱਕਿਆ, ਨਹੀਂ ਤਾਂ ਅਸੀਂ ਡੋਂਕੀ ਵੀ ਨਹੀਂ ਸੀ ਮੰਨਦੇ। ਉਸ ਤੋਂ ਅੱਗੇ ਮੈਕਸੀਕੋ, ਮੈਕਸੀਕੋ ਨੇ ਐਂਟਰੀ ਨਹੀਂ ਦਿੱਤੀ, ਅਸੀਂ ਵਾਪਸ ਆ ਗਏ। ਫਿਰ ਉੱਥੋਂ ਮੈਡਰਿਡ ਫਿਰ ਹਫ਼ਤਾ ਰਹੇ, ਫਿਰ ਸਾਨੂੰ ਉਹਨਾਂ ਨੇ ਸਲਵਾਡੋਰ ਭੇਜਿਆ। ਸਲਵਾਡੋਰ ਤੋਂ ਫਿਰ ਟੈਕਸੀਆਂ ਤੇ ਉੱਧਰੋਂ ਆਏ ਆ, ਬਾਰਡਰ ਕ੍ਰੋਸ ਕੀਤਾ ਗੁਆਟੇਮਾਲਾ, ਕੈਨਕੂਨ ਤੇ ਮੈਕਸੀਕੋ ਸਿਟੀ। ਫਿਰ ਹੁਣ ਅਮਰੀਕਾ ਦਾ ਬਾਰਡਰ ਕ੍ਰੋਸ 27 ਤਰੀਕ ਕੀਤਾ ਸੀ।
ਅੱਛਾ, 27 ਤਰੀਕ।
ਹਾਂਜੀ।
ਚਲੋ ਕੋਈ ਨਹੀਂ।
ਕੋਈ ਨਹੀਂ।
ਹੌਸਲੇ ਨਾਲ ਪੁੱਤ, ਠੀਕ ਹੈ, ਹੋ ਜਾਊਗਾ ਠੀਕ।
ਜੋ ਕਹਿੰਦੇ ਆ ਵੀ ਪਰਿਵਾਰ ਚ ਆਏ ਆ ਤੁਸੀਂ, ਮੁੜ ਕੇ ਠੀਕ ਠਾਕ ਆ ਗਏ ਆ, ਗਾਂਹ ਫੇਰ ਸਹੀ। ਚਲੋ ਠੀਕ ਹੈ ਜੀ।
ਠੀਕ ਹੈ ਜੀ, ਚਲੋ।
ਠੀਕ ਹੈ। Thank you. ਠੀਕ ਹੈ ਜੀ।
ਠੀਕ ਹੈ, ਜਲਦੀ ਜੁੜਾ ਕਰਨਾ ਪ੍ਰਭੂ। ਚਲੋ, ਚੰਗਾ ਜੀ, ਸਤਿ ਸ਼੍ਰੀ ਅਕਾਲ।
ਅਮਰੀਕਾ ਦੇ ਵਿੱਚੋਂ ਡਿਪੋਰਟ ਹੋ ਕੇ ਬਹੁਤ ਸਾਰੇ ਲੋਕ ਵਾਪਸ ਆਏ, ਜਿਨ੍ਹਾਂ 'ਚ ਤੁਸੀਂ ਵੀ ਸ਼ਾਮਲ ਹੋ। ਕੀ ਕਹਿਣਾ ਚਾਹੋਗੇ ਜਿਹੜਾ ਇਹ ਮਾਮਲਾ ਸਾਹਮਣੇ ਕੀਤਾ ਹੈ?
ਸਾਨੂੰ ਕੁਛ ਨਹੀਂ ਪਤਾ ਲੱਗਾ ਉਹਨਾਂ ਨੇ ਸਾਨੂੰ ਕਿੱਦਾਂ ਭੇਜਿਆ ਵੇ, ਸਾਨੂੰ ਚੋਰੀ ਚੜਾਏ ਨੇ।
ਕਿੰਨੇ ਸਮੇਂ ਤੋਂ ਤੁਸੀਂ ਗਏ ਹੋ?
ਮਹੀਨਾ ਹੋ ਗਿਆ।
ਮਹੀਨਾ?
ਹਾਂਜੀ।
ਕੌਣ ਕੌਣ ਗਏ ਸੀ?
ਮੈਂ ਤੇ ਮੇਰਾ ਬੇਟਾ।
ਅੱਛਾ। ਤੇ ਕੀ ਕਾਰਨ ਬਣਿਆ ਜਿਹੜਾ ਤੁਹਾਡੇ ਡਿਪੋਰਟ ਹੋ ਕੇ ਵਾਪਸ?
ਕੁਛ ਨਹੀਂ ਉਹਨਾਂ ਨੇ ਦੱਸਿਆ ਰੀਜ਼ਨ, ਕੁਛ ਨਹੀਂ, ਨਾ ਕੋਈ ਬਿਆਨ ਹੋਈ, ਕੁਛ ਨਹੀਂ ਰੀਜ਼ਨ ਦੱਸਿਆ। ਸਾਨੂੰ ਤੇ ਇਹ ਵੀ ਨਹੀਂ ਪਤਾ ਕਿ ਇੰਡੀਆ ਡਿਪੋਰਟ ਕਰ ਰਹੇ।
ਗਏ ਸੀ ਦੋਨੋਂ।
ਡਿਪੋਰਟ ਕਰਨ ਵੇਲੇ ਕੀ ਕੁਝ ਦੱਸਿਆ ਸੀ ਵੀ ਆਪਾਂ ਮਤਲਬ ਕਿ ਆਹ ਗੱਲਬਾਤ ਹੈ ਕਿਸ ਤਰ੍ਹਾਂ?
ਕੁਛ ਨਹੀਂ ਦੱਸਿਆ।
ਤੁਹਾਡਾ ਪਤਾ ਕਿੱਦਾਂ ਲੱਗਾ ਉੱਥੇ ਮਤਲਬ ਕਿ ਲੋਕ ਜਿਹੜੇ ਗੈਰ ਕਾਨੂੰਨੀ ਆਏ ਜਾਂ ਕਿਸ ਤਰ੍ਹਾਂ?
ਉੱਥੇ ਕੈਂਪ 'ਚ ਸਾਨੂੰ ਲੈ ਗਏ ਸੀ, ਉੱਥੇ ਸਾਰਿਆਂ ਨੂੰ ਪਤਾ ਹੀ ਨਹੀਂ ਲੱਗਾ ਕੀ ਕੀਤਾ ਉਹਨਾਂ ਨੇ, ਸਾਨੂੰ ਇਕੱਠੇ ਕਰਕੇ ਲੈ ਆਏ ਇੰਡੀਆ ਲੋਕ।
ਤੁਹਾਨੂੰ ਉੱਥੇ ਇੰਡੀਆ ਲੈ ਕੇ ਜਦੋਂ ਆਉਣਾ ਸੀ, ਉਦੋਂ ਉਹਨਾਂ ਨੇ ਕੀ ਕਿਹਾ ਸੀ?
ਕੁਛ ਨਹੀਂ ਕਿਹਾ, ਸਾਨੂੰ ਹੱਥਕੜੀਆਂ ਲਵਾਤੀਆਂ ਸੀ ਪੈਰਾਂ ਨੂੰ ਤੇ ਹੱਥਾਂ ਨੂੰ।
ਕਿੰਨੇ ਜਾਣੇ ਸੀ ਤੁਸੀਂ?
ਉੱਥੋਂ 104 ਜਣੇ ਵਾਪਸ ਆਏ।
ਅੱਛਾ। ਲੇਡੀਜ਼ ਇਕੱਲੇ ਤੁਸੀਂ?
ਨਹੀਂ, ਹੋਰ ਵੀ ਹੈਗੇ ਸੀ, ਸੱਤ ਫੈਮਲੀਆਂ ਸੀ, ਬਾਕੀ ਲੇਡੀਜ਼ ਸਿੰਗਲ ਸੀ, ਸਿੰਗਲ ਮੁੰਡੇ।
ਅਮਰੀਕਾ ਤੋਂ ਡਿਪੋਰਟ ਹੈ ਕਿ ਆਏ ਕਿੰਨੇ ਮੈਂਬਰ ਹੈਗੇ ਸੀ ਔਰ ਕਿੰਨਿਆਂ ਨੂੰ ਘਰੋਂ ਘਰੀ ਜਿਹੜਾ ਅੱਜ ਪਹੁੰਚਾ ਦਿੱਤਾ ਗਿਆ?
ਜਿਹੜੇ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਸੀਗੇ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ ਤੇ ਅਮਰੀਕਾ ਜਹਾਜ਼ ਦੇ ਵਿੱਚ ਉਹਨਾਂ ਨੇ ਇੱਥੇ ਭੇਜੇ ਸੀਗੇ। ਉਹ ਸਾਡੇ ਜ਼ਿਲ੍ਹੇ ਨਾਲ ਸੰਬੰਧਿਤ ਕੁੱਲ 6 ਪਰਸਨ ਸੀਗੇ, ਜਿਹੜੇ ਸਾਡੇ ਡੀਐਸਪੀ ਹੋਮਿਸਾਈਡ ਸ਼੍ਰੀ ਦਲਜੀਤ ਸਿੰਘ ਜੀ kapurthala ਤੋਂ, ਉਹ ਉਹਨਾਂ ਨੂੰ ਅੰਮ੍ਰਿਤਸਰ ਏਅਰਪੋਰਟ ਤੋਂ ਆਪਣੇ ਨਾਲ ਲੈ ਕੇ ਆਏ ਸੀ। ਤੇ ਜਿਹਦੇ ਵਿੱਚ ਜਿਹੜੇ ਹੈਗੇ ਆ ਚਾਰ ਸਾਡੀ ਸਬ ਡਿਵੀਜ਼ਨ ਨਾਲ ਸੰਬੰਧਿਤ ਸੀਗੇ, ਪਲੱਸ ਸਬ ਡਿਵੀਜ਼ਨ ਨਾਲ, ਜਿਹਦੇ ਵਿੱਚੋਂ ਇੱਕ ਡੋਗਰਾਂਵਾਲ ਦਾ ਔਰ ਦੋ ਜਿਹੜੇ ਹੈਗੇ ਆ, ਮਾਂ ਤੇ ਉਹਦਾ ਬੇਟਾ ਸੀਗਾ, ਉਹ ਦੋ ਭਦਾਸ ਪਿੰਡ ਦੇ ਸੀਗੇ ਉਹ, ਤੇ ਇੱਕ ਉਸ ਤੋਂ ਇਲਾਵਾ ਬਰਿਆਰ ਪਿੰਡ ਦਾ ਸੀਗਾ, ਜਿਹੜੇ ਅਸੀਂ ਚਾਰੇ ਹੀ ਬਿਲਕੁਲ ਸੁਰੱਖਿਅਤ ਹਾਲਤ ਵਿੱਚ ਉਹਨਾਂ ਦੇ ਘਰਾਂ ਦੇ ਵਿੱਚ ਪਹੁੰਚਾ ਕੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਹਵਾਲੇ ਕੀਤੇ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਹੌਸਲਾ ਦਿੱਤਾ ਔਰ ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਬਿਲਕੁਲ ਵਿਸ਼ਵਾਸ ਦਿਵਾਇਆ ਕਿ ਜੇਕਰ ਉਹਨਾਂ ਦੀ ਕੋਈ ਵੀ ਇਸ ਸੰਬੰਧੀ ਕੋਈ ਦੁੱਖ ਤਕਲੀਫ ਹੈ ਤੇ ਉਹ ਜਦੋਂ ਮਰਜ਼ੀ ਸਾਨੂੰ ਆ ਕੇ ਦੱਸ ਸਕਦੇ ਆ ਔਰ ਅਸੀਂ ਬਿਲਕੁਲ ਉਹਦਾ ਢੁਕਵਾਂ ਹੱਲ ਕਰਾਂਗੇ। ਤੇ ਬਾਕੀ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਆ, ਉਹਨਾਂ ਨੇ ਉਹਨਾਂ ਦਾ ਬਿਲਕੁਲ welcome ਕਰਦੇ ਹੋਏ ਉਹਨਾਂ ਨੂੰ ਆਪਣੇ ਕੋਲ ਬਿਲਕੁਲ ਐਕਸੈਪਟ ਕੀਤਾ ਔਰ ਸੁਰੱਖਿਅਤ ਹਾਲਤ ਵਿੱਚ ਉਹਨਾਂ ਦੇ ਹਵਾਲੇ ਕਰਕੇ ਅਸੀਂ ਇੱਥੋਂ ਆਏ।